ਲੋਕ ਸਭਾ ਚੋਣਾਂ ਦਾ ਅੱਜ ਆਖਰੀ ਦਿਨ ਨੂੰ ਲੈ ਕੇ ਲੋਕਾਂ ਵਿੱਚ ਕਾਫੀ ਉਤਸ਼ਾਹ ਦੇਖਣ ਨੂੰ ਮਿਲਿਆ। ਉੱਥੇ ਹੀ ਵਾਰਡ ਨੰਬਰ 1 ਤੋਂ ਗੌਰਵ ਅਰੋੜਾ ਦੇ ਨਾਲ ਖਾਸ ਗੱਲਬਾਤ ਕਰਦੇ ਹੋਇਆਂ ਉਹਨਾਂ ਨੇ ਦੱਸਿਆ ਕਿ ਬੂਥ ਨੰਬਰ 51 ਤੇ 50 ਦੇ ਵਿੱਚ ਬਹੁਤ ਵਧੀਆ VOTING ਹੋਈ। ਉਹਨਾਂ ਨੇ ਕਿਹਾ ਕਿ ਕਾਂਗਰਸ ਪਾਰਟੀ ਦੇ ਵਰਕਰਾਂ ਵੱਲੋਂ ਆਪਣੇ ਪਰਿਵਾਰ ਸਮੇਤ ਵੋਟ ਪਾਈ ਤੇ ਨੌਜਵਾਨਾਂ ਵਿੱਚ ਕਾਫੀ ਉਤਸ਼ਾਹ ਦੇਖਣ ਨੂੰ ਮਿਲਿਆ। ਉੱਥੇ ਹੀ ਉਹਨਾਂ ਨੇ ਕਿਹਾ ਕਿ 70 ਤੋਂ ਲੈ ਕੇ 95 ਸਾਲ ਤੱਕ ਬਜ਼ੁਰਗਾਂ ਨੇ ਆਪਣੀ ਵੋਟ ਦਾ ਇਸਤੇਮਾਲ ਕੀਤਾ। ਕਿਹਾ ਕਿ ਸਾਡੀ ਸਾਰੀ ਵਾਰਡ ਤੇ ਸਾਡਾ ਸਾਰਾ ਪਰਿਵਾਰ ਕਾਂਗਰਸ ਪਾਰਟੀ ਦਾ ਸਮਰਥਨ ਕਰਦਾ ਹੈ ਤੇ ਅੰਮ੍ਰਿਤਸਰ ਤੋਂ ਕਾਂਗਰਸ ਪਾਰਟੀ ਦੇ ਉਮੀਦਵਾਰ ਗੁਰਜੀਤ ਸਿੰਘ ਔਜਲਾ ਨੂੰ ਲੋਕ ਸਭਾ ਚੋਣਾਂ ਵਿੱਚ ਭਾਰੀ ਬਹੁਮਤ ਨਾਲ ਜਿਤਾ ਕੇ ਭੇਜਾਂਗੇ ਤੇ ਇਸ ਵਾਰ ਸਾਡਾ ਪ੍ਰਧਾਨ ਮੰਤਰੀ ਰਾਹੁਲ ਗਾਂਧੀ ਹੋਵੇਗਾ।
ਮੇਰਾ ਨਾਮ ਗੌਰਵ ਅਰੋੜਾ ਜੀ, ਵਾਰਡ ਨੰਬਰ 1, ਨਵੀਂ 83 ਪੁਰਾਣੀ 1। ਦੇਖੋ ਜੀ, ਸਵੇਰ ਤੋਂ 7 ਵਜੇ VOTING ਚਾਲੂ ਹੋਣੀ ਸੀ ਤੇ 6 ਵਜੇ ਦਾ ਟਾਈਮ ਆ। ਅਸੀਂ 5 ਵਜੇ ਆਪਣੇ ਬੂਥਾਂ ਤੇ ਪੂਰੇ ਅੰਡਰਸਟੈਂਡ ਹੋ ਗਏ ਹਾਂ, ਬੂਥਾਂ ਤੇ ਪੂਰੇ ਜੰਮ ਗਏ ਸਾਂ। 5:30 ਵਜੇ ਆਪਾਂ ਜਿਹੜੇ ਸਾਡੇ ਵਲੰਟੀਅਰ ਸੀ, ਉਹਨਾਂ ਨੂੰ ਆਪਾਂ ਅੰਦਰ ਬੂਥਾਂ ਤੇ ਆਪਣੇ ਆਪਣੇ ਕੰਮਾਂ ਤੇ ਲਾ ਦਿੱਤਾ ਗਿਆ ਸੀ। 7 ਤੋਂ ਲੈ ਕੇ, 7:30 ਤੋਂ ਲੈ ਕੇ ਤੇ ਉਦੋਂ ਤੱਕ, ਹੱਲੇ ਤੱਕ ਵੀ 6 ਵਜੇ ਤੱਕ ਲੋਕਾਂ 'ਚ ਬੜਾ ਉਤਸ਼ਾਹ ਆ। ਬੜੇ ਵਧੀਆ ਤਰੀਕੇ ਨਾਲ ਵਾਰਡ ਨੰਬਰ 1 ਤੋਂ ਜਿਹੜਾ ਬੂਥ ਆ 51, 50, ਬੜੀ ਵਧੀਆ VOTING ਹੋਈ ਆ ਜੀ। 60 ਤੋਂ 65% ਹੱਲੇ ਤੱਕ VOTING ਹੋ ਚੁੱਕੀ ਆ। ਹੱਲੇ ਵੀ ਅਸੀਂ ਸਾਰਾ ਪਰਿਵਾਰ, ਜਿਹੜੇ ਸਾਡੇ ਏਰੀਏ ਦੇ ਪਤਵੰਤੇ ਨੇ, ਸਮਾਜ ਦੇ ਪਤਵੰਤੇ ਨੇ, ਸਾਰਿਆਂ ਨੇ ਹੁਣ ਬੂਥਿੰਗ ਕਰਕੇ ਆਏ ਆ। ਉਹ ਆਪਣੀ ਜਿਹੜਾ ਵੋਟ ਦਾ ਅਧਿਕਾਰ ਚਿੰਨ੍ਹ ਅਸੀਂ ਬਣਾਇਆ, ਉਹ ਅਸੀਂ ਵੋਟ ਦਾ ਅਧਿਕਾਰ ਦੇ ਕੇ ਆਏ ਆ ਜੀ।
ਸ਼ਹਿਰ ਦੇ ਵਿੱਚ ਦੇਖਣ ਨੂੰ ਮਿਲਿਆ, ਨੌਜਵਾਨ ਜਿਹੜੇ ਘੱਟ ਨਜ਼ਰ ਆਏ ਸਵੇਰੇ, ਬਜ਼ੁਰਗ ਜਿਹੜੇ ਤੁਰ ਨਹੀਂ ਪਾਏ, ਉਹਨਾਂ ਨੂੰ ਜ਼ਿਆਦਾ VOTING ਦੇਖੀ ਹੈ, ਕੀ ਕਹਿਣਾ ਚਾਹੋਗੇ?
ਦੇਖੋ ਜੀ, ਬੜਾ ਉਤਸ਼ਾਹ ਸੀ, ਨੌਜਵਾਨਾਂ 'ਚ ਵੀ ਬੜਾ ਉਤਸ਼ਾਹ ਆ। ਹੋ ਸਕਦਾ ਵਾ ਗਰਮੀ ਦੇ ਕਾਰਨ ਥੋੜ੍ਹਾ ਬਹੁਤਾ ਅਸਰ ਹੋਇਆ ਹੈ, ਬਾਕੀ ਇਹੋ ਜਿਹੀ ਕੋਈ ਗੱਲਬਾਤ ਨਹੀਂ ਆ। ਮੈਂ ਇੱਕ ਵੀਡੀਓ ਤੁਹਾਨੂੰ ਵੀ ਸੈਂਡ ਕਰਾਂਗਾ, ਜਿਹੜਾ ਕਿ ਮੈਂ 99 ਸਾਲ ਦੇ ਜਿਹੜੇ ਸਾਡੇ ਬਜ਼ੁਰਗ ਆ, ਉਹਨਾਂ ਦੀ ਵੀ ਮੈਂ VOTING ਕਰਾਈ ਆ। ਜਿਹੜੇ 87 ਦੇ ਬਜ਼ੁਰਗ ਸੀ, ਉਹਨਾਂ ਦੀ ਵੀ ਮੈਂ VOTING ਕਰਾਈ ਆ। ਜਿਹੜੇ 88 ਦੇ ਬਜ਼ੁਰਗ ਸੀ, ਉਹਨਾਂ ਦੀ ਵੀ ਮੈਂ VOTING ਕਰਾਈ ਆ। ਬੜਾ ਉਤਸ਼ਾਹ ਵੇਖਣ ਨੂੰ ਮਿਲਿਆ, ਇਹੋ ਜਿਹੀ ਕੋਈ ਗੱਲਬਾਤ ਨਹੀਂ ਹੈ।
ਕੀ ਦੇਖ ਕੇ ਲੋਕ ਜਿਹੜੇ ਵੋਟ ਪਾ ਰਹੇ ਨੇ, ਕਿਹੜਾ ਉਮੀਦਵਾਰ ਨੂੰ ਵੋਟ ਪਾ ਰਹੇ ਨੇ?
ਦੇਖੋ ਜੀ, ਅਸੀਂ ਤੇ ਕਾਂਗਰਸ ਨੂੰ ਬਿਲੋਂਗ ਕਰਦੇ ਹਾਂ। ਸਾਡਾ ਸਾਰਾ ਪਰਿਵਾਰ, ਸਾਡੀ ਸਾਰੀ ਵਾਰਡ ਕਾਂਗਰਸ ਨੂੰ ਬਿਲੋਂਗ ਕਰਦੀ ਆ। ਆਪਣੇ ਗੁਰਜੀਤ ਸਿੰਘ ਔਜਲਾ ਨੂੰ ਮੈਂਬਰ ਪਾਰਲੀਮੈਂਟ ਬਣਾ ਕੇ ਤੇ ਰਾਹੁਲ ਗਾਂਧੀ ਜੀ ਨੂੰ ਉੱਪਰਲੀ ਸਰਕਾਰ ਸੈਂਟਰ ਦੇ ਵਿੱਚ ਉਹਨਾਂ ਨੂੰ ਆਪਣਾ ਪ੍ਰਧਾਨ ਮੰਤਰੀ ਵੇਖਣਾ ਚਾਹੁੰਦੇ ਆ। ਸਾਰਾ ਹਿੰਦੁਸਤਾਨ ਹੀ ਉਹਨਾਂ ਨੂੰ ਆਪਣਾ ਪ੍ਰਧਾਨ ਮੰਤਰੀ ਵੇਖਣਾ ਚਾਹੁੰਦਾ ਹੈ ਜੀ।
ਲੇਕਿਨ ਬੀਜੇਪੀ ਦੇ ਉਮੀਦਵਾਰ ਕਹਿ ਰਹੇ
ਬੀਜੇਪੀ ਦੀ ਵੇਖੋ ਜੀ, ਇਹ ਸਮੁੰਦਰ ਦੀਆਂ ਲਹਿਰਾਂ ਵਾਂਗੀ ਇਹਨਾਂ ਨੇ ਉਛਲਦੇ ਉਛਲਦੇ ਹੀ ਇੱਥੋਂ ਨਿਕਲ ਜਾਣਾ ਆ। ਇਹ ਤੁਹਾਨੂੰ ਪਤਾ ਜੀ, ਅੱਜ ਇਹ ਚੌਥੀ ਵਾਰੀ ਆਏ ਨੇ। ਹੈਲੀਕਾਪਟਰ ਰਾਹੀਂ ਆਉਂਦੇ ਨੇ, ਹਵਾਈ ਜਹਾਜ਼ ਰਾਹੀਂ ਆਉਂਦੇ ਨੇ ਤੇ ਉਸ ਤੋਂ ਬਾਅਦ ਬੱਸਾਂ ਰਾਹੀਂ ਜਾਂਦੇ ਨੇ।
ਕੀ ਲੱਗਦਾ ਵੀ ਲੋਕਾਂ ਨੂੰ ਲੋਕਲ ਉਮੀਦਵਾਰ ਦੇ ਵੋਟਾਂ ਪਾਉਣੀ ਚਾਹੀਦੀਆਂ?
ਬਿਲਕੁਲ ਜੀ, ਪੂਰਾ ਭਰੋਸਾ ਹੋਣਾ ਚਾਹੀਦਾ ਲੋਕਲ ਉਮੀਦਵਾਰ। ਲੋਕਲ ਉਮੀਦਵਾਰ ਨੂੰ ਜਦੋਂ ਮਰਜ਼ੀ ਉਹਨਾਂ ਦੇ ਪਰਿਵਾਰ 'ਚ, ਉਹਨਾਂ ਦੇ ਕਿਸੇ ਵੀ ਪਰਿਵਾਰ ਨੂੰ ਘਰੋਂ ਫੜ ਲਓ, ਫੋਨ ਔਜਲਾ ਸਾਹਿਬ ਪਹਿਲੀਆਂ 'ਚ ਚੁੱਕਦੇ ਨੇ, ਸੁੱਖ ਭਾਜੀ ਛੋਟੇ ਬ੍ਰਦਰ ਪਹਿਲੀਆਂ 'ਚ ਚੁੱਕਣੇ ਨੇ। ਹਰ ਚੀਜ਼ ਦਾ ਉਹ ਬੜੇ ਵਧੀਆ ਤਰੀਕੇ ਨਾਲ ਜਵਾਬ ਦਿੰਦੇ ਨੇ, ਪਹਿਲੀਆਂ 'ਚ ਉਹ ਫੋਨ ਦਾ ਜਵਾਬ ਦਿੰਦੇ ਨੇ। ਬੜੇ ਵਧੀਆ ਉਮੀਦਵਾਰ ਨੇ ਜੀ, ਹਰ ਵਕਤ ਆਪਣੇ ਘਰ ਪਰਿਵਾਰ ਦੇ ਵਿੱਚ ਮੌਜੂਦ ਹੁੰਦੇ ਨੇ।